ਸਤਿ ਸ਼੍ਰੀ ਅਕਾਲ ਜੀ, ਸਰਪੰਚ ਡੇਅਰੀ ਫਾਰਮ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ। ਲਓ ਜੀ, ਅੱਜ 28/4/2024 ਵੀਡੀਓ ਅਪਲੋਡ ਹੋਣ ਲੱਗੀ ਹੈ ਜੀ, ਦੁਪਹਿਰੇ ਸਮਾਂ 11:30 ਵਜੇ ਦਾ। ਤੇ ਦੋ ਦੰਦ ਵੱਛੀ ਆਪਣੇ ਫਾਰਮ ਤੇ ਪਹੁੰਚੀ ਆ ਹੁਣੇ, ਬਹੁਤ ਜ਼ਿਆਦਾ ਚੰਗੀ ਵੱਛੀ। ਤੇ ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਜਿਹੜੇ ਚੈਨਲ ਨੂੰ ਵੇਂਹਦੇ ਆ ਵੀਰ ਜੀ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ। ਆਪਣੇ ਚੈਨਲ ਵੀਰ ਜੀ ਵੱਧ ਤੋਂ ਵੱਧ ਕਰੋ ਫੋਲੋ, ਲਾਈਕ, ਕਮੈਂਟ ਤੇ ਸ਼ੇਅਰ ਵੀਰ ਜੀ ਜ਼ਰੂਰ ਕਰਿਆ ਕਰੋ, ਕਿਉਂਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਆਨਲਾਈਨ ਨੋਟੀਫਿਕੇਸ਼ਨ ਪਹੁੰਚ ਸਕੇ। ਇਹ ਆਪਣਾ ਵੱਛੀਆਂ ਦਾ ਕੰਮ ਵੀ ਆਪਣੇ ਫਾਰਮ ਤੇ ਮਿਲ ਗਈਆਂ ਤੇ ਝੋਟੀਆਂ ਤੇ ਮਿਲਦੀਆਂ ਹੀ ਮਿਲਦੀਆਂ ਸੀ ਅੱਗੇ, ਬਹੁਤ ਜ਼ਿਆਦਾ ਚੰਗੀਆਂ ਕੁਆਲਿਟੀ ਦੀਆਂ। ਆਪਣੇ ਫਾਰਮ ਦੇ ਵਿੱਚ ਝੋਟੀਆਂ ਵੀ ਪੰਜ ਛੇ ਪਹੁੰਚ ਚੁੱਕੀਆਂ ਨੇ, ਬਹੁਤ ਜ਼ਿਆਦਾ ਚੰਗੀਆਂ ਝੋਟੀਆਂ ਪਹੁੰਚੀਆਂ ਨੇ। ਝੋਟੀਆਂ ਉਹ ਪਹੁੰਚੀਆਂ ਨੇ ਜਿਹੜੀਆਂ ਦੰਦਾਂ ਵਿੱਚ ਚਾਰ ਦੰਦ, ਛੇ ਦੰਦ, ਦੁੱਧ 15 ਪਲੱਸ ਵਾਲੀਆਂ। ਤੇ ਲਓ ਜੀ, ਵੱਛੀ ਸੂਈ ਦੇ ਮਗਰ ਵੀ ਇਹਦੇ ਵੱਛੀ ਆ, ਤੁਹਾਨੂੰ ਕਰਾਉਂਦੇ ਆ ਦਰਸ਼ਨ ਵੱਛੀ ਦੇ। ਆਪ ਵੀ ਵੱਛੀ ਹੈ ਜੀ, ਅਜੇ ਦੋ ਦੰਦ ਵੱਛੀ ਹੈ ਜੀ ਤੇ ਮਗਰ ਵੀ ਇਹਦੇ ਵੱਛੀ ਆ ਜੀ, ਰਾਤ ਦੀ ਵੱਛੀ ਸੂਈ ਹੈ ਜੀ। ਬਹੁਤ ਜ਼ਿਆਦਾ ਚੰਗੇ ਵੱਡੇ ਕੱਦ ਕਾਠ ਦੀ, ਵੱਡੇ ਢਾਂਚੇ ਦੀ, ਮਈਆਂ ਵਾਲਾ ਥਣ ਲੱਗਾ ਵੱਛੀ ਨੂੰ ਤੇ ਲੇਵਾ ਵੀ ਮੱਝਾਂ ਵਾਲਾ ਪੱਕਾ ਲੇਵਾ ਜਿਹਨੂੰ ਕਹਿੰਦੇ ਉਹ ਲੱਗਾ। ਵੇਖੋ ਲੇਵਾ, ਅਡਰ ਵੇਖੋ ਤੇ ਥਣ ਕੁਆਲਿਟੀ ਵੇਖੋ ਵੱਛੀ ਦੀ ਕੀ ਲੱਗੀ ਹੈ ਜੀ। ਕਰਮਾਂ ਵਾਲੀ ਨੂੰ ਵੇਖੋ ਜੀ, ਐ ਗੁੱਠੋ ਗੁੱਠ ਥਣ ਲੱਗੇ ਆ, ਕਾਲਾ ਸ਼ਾਹ ਥਣ, ਰੁੱਗ ਰੁੱਗ ਦਾ ਥਣ ਤੇ ਨੋਕ ਵਾਲਾ ਥਣ ਜਿਹਨੂੰ ਕਹਿੰਦੇ ਉਹ।
ਤੇਰੀ ਇੱਕ ਚੀਜ਼ ਮੇਰੇ ਕੋਲ ਸਾਰੇ ਦਊਂਗਾ ਨਹੀਂ।
ਇਹਨੂੰ ਇੱਕ ਪੁੱਤ ਵੱਛੀ ਤੋਰ ਵੱਛੀ ਮਾੜੀ। ਤੇ ਟਾਈਮ ਕਿੰਨਾ ਹੋ ਗਿਆ ਦੁਪਹਿਰ ਦਾ? 12 ਵਜੇ?
12 ਸਾਢੇ।
12:30 ਦਾ ਟਾਈਮ ਹੈ ਜੀ। ਵੱਛੀ ਨੇ ਐ ਜੇਰ ਜੇਰ ਪ੍ਰੋਪਰ ਸੁੱਟਤੀ ਹੈ ਜੀ। ਬਹੁਤ ਜ਼ਿਆਦਾ ਵੱਡੇ ਢਾਂਚੇ ਦੀ ਹੈ, ਜੋਬਨ ਦੇ ਕੱਦ ਦੇ ਬਰਾਬਰ ਦੀ ਵੱਛੀ ਹੈ, ਜੋਬਨ ਦਾ ਵੇਖ ਲਓ ਉੱਚੇ ਕੱਦ ਦੀ ਆ। ਤਾਂ ਬੰਨ੍ਹ ਦੇ ਪੁੱਤ, ਬੰਨ੍ਹ ਦੇ, ਬੰਨ੍ਹ ਦੇ। ਦੇਖੋ ਅਡਰ ਵੱਛੀ ਨੂੰ ਲੱਗਾ। ਆਰਾਮ ਨਾਲ ਦੁੱਧ ਵੱਛੀ ਜਿਹੜੀ ਆਰਾਮ ਨਾਲ 25 ਕਿਲੋ ਵੱਛੀ ਦੁੱਧ ਭਰਾ ਦੇਗੀ ਆਰਾਮ ਨਾਲ। ਦੋ ਦੰਦ ਵੱਛੀ, ਬਿਲਕੁਲ ਤਾਜ਼ੀ ਸੂਈ, ਬਹੁਤ ਹੀ ਚੰਗੇ ਸੀਮਨ ਦੀ ਆਪ ਤੇ ਚੰਗੇ ਸੀਮਨ ਦੀ ਮਗਰ ਵੱਛੀ ਦਿੱਤੀ ਹੈ ਜੀ। ਤੇ ਜੁਣ ਪਤਾ ਲਾਗੇ ਖੜ ਕੇ ਵਿਖਾ ਲਾ ਇੱਕ ਵਾਰੀ ਵੀਰਾਂ ਭਰਾਵਾਂ ਦੀ ਕੱਦ ਕਿੰਨਾ ਕੁ ਵੱਛੀ ਦਾ ਜੀ। ਉੱਦਾਂ ਖੜ ਜਾ। ਵੱਛੀ ਵੇਖ ਲਓ ਵੀ ਜੋਬਨ ਦੇ ਬਿਲਕੁਲ ਐ ਮੋਢਿਆਂ ਦੇ ਬਰਾਬਰ ਦੀ ਹੈ, ਕਿ ਆਖੋ ਛੋਟੀ ਛੋਟੀ ਨਹੀਂ। ਲਾਗੇ ਝੋਟੀ ਬੱਧੀ ਆ ਜੀ, ਝੋਟੀ ਵੇਖ ਲਓ ਜਮਾਂ ਛੋਟੀ ਜਿਹੀ ਆਪਦੀ ਲਾਗੇ। ਵੱਡੇ ਢਾਂਚੇ ਦੇ ਵੱਡੇ ਕੱਦ ਕਾਠ ਦੀ ਦੋ ਦੰਦ ਵੱਛੀ ਹੈ ਜੀ, ਤਾਜ਼ੀ ਸੂਈ ਸਵਾਈ। ਮਗਰ ਵੀ ਬਹੁਤ ਜ਼ਿਆਦਾ ਟੌਪ ਦੀ ਵੱਛੀ ਹੈ ਜੀ, ਦੇਖੋ।
ਚੰਗੇ ਸੀਮਨ ਦੀ ਵੱਛੀ ਹੈ ਜੀ ਮਗਰ ਵੀ, ਸੈਕਸ ਸੀਮਨ ਦੀ ਵੱਛੀ ਆ ਮਗਰ ਜੀ। ਆਪ ਤਾਂ ਜੋ ਚੰਗੀ ਹੈਗੀ ਹੈਗੀ ਤੇ ਚਵਾਈ ਲੱਗੀ ਆ ਬਹੁਤ ਜ਼ਿਆਦਾ ਚੰਗੀ, ਮਈਆਂ ਵਾਲਾ ਥਣ ਲੇਵਾ ਵੱਛੀ ਨੂੰ ਕਰਮ ਵਾਲੀ ਨੂੰ ਲੱਗਾ। ਬਾਕੀ ਜਿਹਨੇ ਵੀ ਭਰਾ ਨੇ ਇੱਕ ਡੰਗ ਦੋ ਡੰਗ ਤਸੱਲੀ ਕਰਕੇ ਖੜੇ। ਮੱਝਾਂ ਨੇ ਚਲੋ ਆਪਣੇ ਫਾਰਮ ਤੇ ਕਾਫੀ ਖੜੀਆਂ ਨੇ, ਇਹਨਾਂ ਦੀ ਵੀਡੀਓ ਕੱਲ੍ਹ ਨੂੰ ਅਪਲੋਡ ਪਾਵਾਂਗੇ। ਬਾਹਰ ਵੀ ਮਾਲ ਕਾਫੀ ਖੜਾ ਆਪਣੇ, ਚੰਗੀਆਂ ਚੰਗੀਆਂ ਝੋਟੀਆਂ ਖੜੀਆਂ ਜੀ। ਇੱਧਰ ਵੱਜੀਆਂ ਆਖੋ, ਇਹ ਝੋਟੀਆਂ ਉਹ ਨੇ ਚਾਰ ਦੰਦ, ਛੇ ਦੰਦ, ਜਿਹੜੀਆਂ ਦੁੱਧ 17 18 ਪਲੱਸ ਵਾਲੀਆਂ ਝੋਟੀਆਂ, ਵੱਡੇ ਢਾਂਚੇ ਵੱਡੇ ਕੱਦ ਕੱਢਦੇ। ਇਹਨਾਂ ਦੀ ਵੀਡੀਓ ਬਾਅਦ ਚ ਅਪਲੋਡ ਕਰਾਂਗੇ ਜੀ, ਕਿਉਂਕਿ ਇਹ ਵੀ ਅੱਜ ਹੀ ਆਪਣੇ ਫਾਰਮ ਤੇ ਮਾਲ ਉਤਰਿਆ ਸਾਰਾ। ਤੇ ਬਹੁਤ ਜ਼ਿਆਦਾ ਚੰਗੀ ਵੱਛੀ ਹੈ ਜੀ, ਠੰਡੀ ਸੀਲ ਤੇ ਇੰਨੀ ਗਾ ਨਾ ਅੰਤੀ ਕੋਈ ਨਾ ਪੁੱਤ ਥੱਲੇ ਧਾਰਾਂ ਮਾਰ। ਬਹੁਤ ਜ਼ਿਆਦਾ ਚੰਗੀ ਠੰਡੀ ਠੀਕ ਹੈ, ਇੱਦਾਂ ਬਹਿ ਜਾਓ ਬਿਨਾਂ ਵੱਛੀ ਤੋਂ, ਕੋਈ ਚੱਕਰ ਨਹੀਂ, ਨਿਆਣਾ ਨਿਆਣਾ ਪਾਉਣ ਦੀ ਕੋਈ ਲੋੜ ਨਹੀਂ। ਤੇ ਵੱਡੇ ਢਾਂਚੇ ਤੇ ਵੱਡੇ ਕੱਦ ਕਾਠ ਦੀ ਵੱਛੀ ਹੈ ਜੀ, ਕੋਈ ਛੋਟੇ ਕੱਦ ਕਾਠ ਦੀ ਵੱਛੀ ਨਹੀਂ ਹੈਗੀ ਜੀ। ਤੇ ਲੇਵਾ ਵੀ ਕਰਮਾਂ ਵਾਲੀ ਨੂੰ ਰੱਬ ਨੇ ਬਹੁਤ ਜ਼ਿਆਦਾ ਘੱਟ ਕੇ ਲਾਇਆ। ਤੇ ਚੰਗੀ ਚੀਜ਼ ਲੈਣ ਦੇ ਅਸੀਂ ਚਾਹਵਾਨ ਆ ਜੀ। ਤੇ ਮੱਝ ਵੀ ਚੰਗੀ ਚੰਗੀ ਤੇ ਵੱਛੀ ਵੀ ਚੰਗੀ ਚੰਗੀ ਇਸ ਫਾਰਮ 'ਤੇ ਤੁਹਾਨੂੰ ਮਿਲੇਗੀ। ਇਹ ਤੋਂ ਹੀ ਕੋਸ਼ਿਸ਼ ਕਰਾਂਗੇ ਇਹ ਤੋਂ ਵੀ ਚੰਗੇ ਚੰਗੇ ਜਾਨਵਰ ਲਿਆ ਕੇ ਤੁਹਾਨੂੰ ਕੋਸ਼ਿਸ਼ ਕਰੀਏ ਮਿਲਣ ਦੀ। ਬਾਕੀ ਆਪਣੀ ਹਰ ਵਾਰ ਦੀ ਇਹੋ ਹੁੰਦਾ ਜੀ, ਚਵਾਈ ਇੱਕ ਡੰਗ ਦੋ ਡੰਗ ਕਰਕੇ ਖੜੋ ਜੀ, ਬੇਸ਼ੱਕ ਤਸੱਲੀ ਕਰਕੇ ਖੜੋ। ਚਲੋ ਮਾਲ ਤਾਂ ਵੀਰਾਂ ਭਰਾਵਾਂ ਨੂੰ ਜਿਹੜੇ ਆਪਣੇ ਨਾਲ ਜੁੜੇ ਸਾਰਿਆਂ ਨੂੰ ਪਤਾ ਵੀ ਆਪਣਾ ਮਾਲ ਕਿੱਥੋਂ ਆਉਂਦਾ। ਕੋਈ ਆਪਣਾ ਮਾਲ ਜੀ ਮੰਡੀ ਦਾ ਨਹੀਂ ਹੁੰਦਾ ਜਾਂ ਲੋਕਲ ਮਾਲ ਨਹੀਂ ਹੁੰਦਾ ਜੀ। ਕੋਈ ਮੰਡੀ ਦਾ ਮਾਲ ਜਾਂ ਲੋਕਲ ਮਾਲ ਸਾਬਤ ਕਰਦੇ ਬੰਦਾ, ਮੈਂ ਫਰੀ ਦੇ ਦਿਆਂਗੇ ਆਪਾਂ ਜੀ। ਆਪਣਾ ਸਾਰਾ ਮਾਲ ਹੀ ਪਿਓਰ ਹਰਿਆਣੇ 'ਚੋਂ ਆਉਂਦਾ। ਬਹੁਤ ਜ਼ਿਆਦਾ ਚੰਗੀਆਂ ਵੱਛੀਆਂ ਤੇ ਮੱਝਾਂ ਆਉਂਦੀਆਂ ਜੀ। ਵਿਸਾਖੀ ਦੇ ਵੀਰਾਂ ਭਰਾਵਾਂ ਵੇਖਿਆ ਵੀ ਚੰਗੀਆਂ ਵੱਛੀਆਂ ਤੇ ਚੰਗੀਆਂ ਮੱਝਾਂ ਆਪਣੇ ਫਾਰਮ 'ਤੇ ਸੀ, ਤੇ ਘਰੇ ਵੀ ਇਸੇ ਰੂਟੀਨ ਦੇ ਵਿੱਚ ਕੰਮ ਚੱਲ ਪਿਆ, ਕਿਉਂਕਿ ਥੋੜ੍ਹਾ ਜਿਹਾ 2-4 ਦਿਨ ਦਾ ਲੇਟ ਹੋ ਗਈਆਂ, ਕਿਉਂਕਿ ਫਸਲ ਦੀ ਕਟਾਈ ਦਾ ਸਮਾਂ ਸੀ, ਤੂੜੀ ਤੰਦ ਦਾ ਸਮਾਂ ਸੀ। ਤੇ ਬਹੁਤ ਜ਼ਿਆਦਾ ਚੰਗੀ ਵੱਛੀ ਹੈ ਜੀ, ਚੰਗੇ ਸੀਮਨ ਦੀ, ਚੰਗੇ ਰਿਕਾਰਡ ਵਾਲੀ ਵੱਛੀ ਹੈ ਜੀ। 28/4/2024 ਦੀ ਵੀਡੀਓ ਅਪਲੋਡ ਹੈ ਜੀ। ਤੇ ਨੰਬਰ ਆਪਣਾ ਜੀ 95016 ਤੇ 58050, ਪਿੰਡ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ। ਤੇ ਆਪਣੇ ਨੰਬਰ 'ਤੇ ਵੀਰ ਜੀ ਕਰ ਲਓ ਸੰਪਰਕ। ਤੇ ਸਰਪੰਚ ਡੇਅਰੀ ਫਾਰਮ ਤੇ ਇੰਸਟਾ ਦੇ ਸਰਪੰਚ ਡੇਅਰੀ ਫਾਰਮ ਫੇਸਬੁੱਕ 'ਤੇ ਵੀ ਇਹਨਾਂ ਵੀਡੀਓ ਅਪਲੋਡ ਹੁੰਦੀਆਂ ਰਹਿੰਦੀਆਂ ਜੀ। ਤੇ ਬਹੁਤ ਜ਼ਿਆਦਾ ਚੰਗੀ ਵੱਛੀ ਟੌਪ ਦੀ, ਜਿਹਨੇ ਕਿਸੇ ਨੇ ਵੀਰ ਨੇ ਸ਼ੌਂਕੀਆ ਤੌਰ 'ਤੇ ਘਰੇ ਰੱਖਣ ਵਾਲੀ ਚੀਜ਼, ਇਹਨੂੰ ਸ਼ੌਂਕ ਨਾਲ ਰੱਖਣ ਵਾਲੀ ਚੀਜ਼, ਉਹ ਚੀਜ਼ ਹੈ ਜੀ। ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਧੰਨਵਾਦ ਜੀ। ਬਾਕੀ ਵੀਡੀਓ ਕੱਲ੍ਹ ਨੂੰ ਪਾਵਾਂਗੇ ਸਾਰੀ, ਤੁਹਾਨੂੰ ਅਪਲੋਡ ਕਰਾਂਗੇ ਵੱਡੀ ਵੀਡੀਓ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ।